ਕਹਿੰਦੇ ਜੋ ਕੁਝ ਵੀ ਅਸੀਂ ਛਕਦੇ ਹਾਂ ਨਾ, ਪਹਿਨਦੇ ਹਾਂ, ਪਰਮਾਤਮਾ ਵਾਹਿਗੁਰੂ ਦੇ ਨਾਮ ਤੋਂ ਬਿਨਾਂ, ਉਹਦੀ ਯਾਦ ਤੋਂ ਬਿਨਾਂ ਸਭ ਕੁਝ ਅਪਵਿੱਤਰ ਹੈ, ਨਖਿੱਧ ਹੈ। ਅਸੀਂ ਭਾਵੇਂ ਬ੍ਰਾਂਡ ਕੱਪੜੇ ਲਿਆ ਕੇ ਪਾ ਲਈਏ ਮਹਿੰਗੇ, ਚੰਗੇ ਚੰਗੇ ਪਦਾਰਥ ਛਕ ਲਈਏ, ਮਹਾਰਾਜ ਕਹਿੰਦੇ ਸਭ ਕੁਝ ਨਖਿੱਧ ਹੈ। ਮਿਲ ਮੇਰੇ ਗੋਬਿੰਦ ਆਪਣਾ ਨਾਮ ਦੇਹੋ, ਨਾਮ ਬਿਨਾ ਧ੍ਰਿਗ ਧ੍ਰਿਗ ਅਸਨੇਹੋ, ਨਾਮ ਬਿਨਾ ਜੋ ਪਹਿਰੈ ਖਾਏ, ਜਿਉ ਕੂਕਰ ਜੂਠਨ ਮਹਿ ਪਾਏ, ਨਾਮ ਬਿਨਾ ਜੇਤਾ ਬਿਵਹਾਰ। ਕਹਿੰਦੇ ਮਹਾਰਾਜ ਮਿਰਤਕ ਮਿਥਿਆ ਸੀਗਾਰ। ਸੱਚੇ ਪਾਤਸ਼ਾਹ ਨੇ ਇੱਥੋਂ ਤੱਕ ਬਚਨ ਕਰ ਦਿੱਤੇ, ਭਾਈ ਰੱਬ ਦੇ ਨਾਮ ਤੋਂ ਬਿਨਾਂ, ਵਾਹਿਗੁਰੂ ਤੋਂ ਬਿਨਾਂ ਜੋ ਅਸੀਂ ਛਕਦੇ ਹਾਂ ਨਾ, ਸਮਝ ਲਓ ਕਹਿੰਦੇ ਇੱਕ ਕੁੱਤੇ ਦੇ ਭਾਂਡੇ ਦੇ ਵਿੱਚ ਕੋਈ ਭੋਜਨ ਪਾ ਦਈਏ ਨਾ, ਉਹ ਖਾਣ ਯੋਗ ਨਹੀਂ ਰਹਿੰਦਾ ਬੰਦੇ ਦੇ, ਜੂਠਾ ਹੋ ਜਾਂਦਾ ਏ। ਕਹਿੰਦੇ ਭਾਈ ਜੋ ਕੁਝ ਤੁਸੀਂ ਖਾ ਰਹੇ ਹੋ ਨਾ, ਇਹ ਸਮਝ ਲਓ ਉਸ ਕੁੱਤੇ ਦਾ ਸਾਰਾ ਕੁਝ ਜੂਠਾ ਹੋਇਆ ਪਿਆ ਏ, ਇਹ ਤੁਸੀਂ ਖਾ ਰਹੇ ਹੋ। ਨਾਮ ਬਿਨਾ ਜੇਤਾ ਵਿਵਹਾਰ, ਕਹਿੰਦੇ ਰੱਬ ਦੇ ਨਾਮ ਤੋਂ ਬਿਨਾ ਜਿੰਨੇ ਵੀ ਅਸੀਂ ਵਿਹਾਰ ਕਰ ਰਹੇ ਹਾਂ, ਕੰਮ ਕਰ ਰਹੇ ਹਾਂ, ਦੁਨਿਆਵੀ ਪਦਾਰਥ ਜੋੜ ਰਹੇ ਹਾਂ, ਮਹਾਰਾਜ ਕਹਿੰਦੇ ਸਮਝ ਲਓ ਕਿ ਜਿਵੇਂ ਮੁਰਦੇ ਦਾ ਸ਼ਿੰਗਾਰ ਵਿਅਰਥ ਹੈ ਨਾ, ਮੁਰਦੇ ਨੂੰ ਜਿੰਨਾ ਮਰਜ਼ੀ ਸ਼ਿੰਗਾਰ ਕਰ ਲਓ, ਸਜਾ ਲਓ, ਕਹਿੰਦੇ ਉਹ ਵਿਅਰਥ ਹੈ। ਕਹਿੰਦੇ ਐਵੇਂ ਸਭ ਕੁਝ ਵਿਅਰਥ ਹੈ ਭਾਈ। ਤੇ।